ਜੂ ਜਿਹਨੇ ਦੇਣੇ ਨਹੀਂ। ਤੜਕੇ ਭਾਵੇਂ ਫੈਂਟਰ ਫੁੱਟਰ ਮਾਰ ਕੇ ਜੇ ਬਣ ਗਈ 50 52 ਦੀ ਲੈ ਲਾਂ, 55 ਦੀ। ਕੈ ਵਜੇ ਆਵਾਂ? ਹੈਂ? 8 ਵਜੇ ਤੱਕ ਪਹਿਲਾਂ ਆ ਜੂ। ਹਾਂ, ਮੈਂ ਮੰਡੀ ਜਾਣਾ, ਮੈਂ ਮੰਡੀ ਤੋਂ ਮਾਲ ਲੈਣਾ ਗਾ। ਕਈ ਵਾਰ ਉੱਤਰਦਾ ਪਸ਼ੂ ਬਣ ਜਾਂਦਾ ਸੜਕ ਸਨੇਹੀ ਮੰਡੀ ਜਾਊਂ। ਮੈਂ 7 ਵਜੇ ਚੱਲੂ ਯਾਰ, ਮੈਂ ਇੱਧਰ ਦੀ ਗੱਡੀ ਕਰ ਲੂੰਗਾ, ਇੱਧਰ ਨਹੀਂ ਆਉਂਦਾ ਫਿਰ ਮੈਂ। ਤੇਰੇ ਪਿੰਡ ਵੀ ਜੇ ਮਾਨਸਾ ਵਗ ਜਾਂਗੇ। ਹਾਂ, ਠੀਕ ਹੈ। ਅੰਦਰ ਦਾ ਬੜਾ ਪੈਂਦਾ ਯਾਰ।
ਕਹਿੰਦਾ ਬਾਹਰ ਵਗ ਜਾਂਦੀ ਹੈ ਫਿਰ ਸੰਦੇਹੀ।
ਵਿੱਕੀ ਦੀ, ਇਹਦੀ ਗੁਰਬਤ ਦੀ ਮਾਸੀ ਦਾ ਮੁੰਡਾ ਆ। ਨਹੀਂ ਕਹਿਲਾ ਆਪਾਂ ਬਾਹਰ ਬੰਨ ਦਿੰਦੇ ਚਾਹੇ ਉਹ ਤੋਂ ਮੰਡਾਲੀ ਤੋਂ। ਇਹਦੀ ਮਾਸੀ ਦੇਖ ਲਾ ਇੰਨੀ ਲਿਹਾਜ਼ ਪੈ ਗਈ ਮੇਰੇ ਨਾਲ ਉਹਦੀ, ਤੇ ਪਿੰਡ ਦੇ ਵਿੱਚ ਪਸ਼ੂ ਰੱਖਣ ਨਹੀਂ ਦਿੰਦਾ। ਬਥੇਰੇ ਵਪਾਰੀ ਜਾਂਦੇ ਨੇ, ਨਾ ਬਈ ਮੈਂ ਤਾਂ ਪਸ਼ੂ ਹੈ ਹੀ ਨਹੀਂ, ਜਵਾਬ ਹੀ ਦੇ ਦਿੰਦਾ ਹਰੇਕ ਨੂੰ। ਅੱਗੋਂ ਬਰੀ ਹੁਣ ਕਰਕੇ ਮੈਨੂੰ ਪੈਸੇ ਨੂੰ ਕਿਹਾ ਚੀਜ਼ਾਂ ਹੁਣ ਮੈਂ ਵਿੱਕੀ ਤੱਕ 50,000 ਰੁਪਏ ਘਰੇ, ਕਹਿੰਦਾ 50 ਪਿਆ ਯਾਰ, ਲੱਖ ਰੁਪਏ ਕਢਾ ਕੇ ਦੇ। ਮੈਂ ਨਾ ਇੰਦਾ ਲੋੜ ਨਹੀਂ ਜੇ 50 50 ਦੀ ਕਰਕੇ ਮੈਂ ਮੈਨੂੰ ਰੁਪਈਆਂ ਦੀ ਲੋੜ ਆ ਗਈ, ਕੱਲ ਨੂੰ ਪਾਵਾਂਗੇ। ਤੇ ਮੈਂ ਕਿਹਾ ਮੈਨੂੰ 50,000 ਦੀ ਲੋੜ ਹੈ। ਕਹਿੰਦਾ ਕਿਉਂ? ਮੈਂ ਤੜਕੇ ਮੇਰੇ ਰੁਪਈਏ ਪਏ ਨੇ ਨਿਕਲਦੇ, ਮੈਨੂੰ ਰੁਪਈਆਂ ਦੀ ਲੋੜ ਹੈ, ਤੜਕੇ ਮੈਂ ਮਾਰ ਲੂੰਗਾ, ਮੇਰੇ ਆਧਾਰ ਪੈ ਗਏ ਪੈਸੇ। ਕਹਿੰਦਾ ਤੜਕੇ 50,000 ਫੜ ਕੇ ਲਈ ਕਰੋ, ਲੱਖ ਫੜ ਲੱਖ ਲੈ ਕਹਿੰਦਾ। ਜਲਦੀ ਪਾ ਗੋਲੋ ਗੋਲੋ ਜਿਹਦੇ ਜਿਹੜੀ ਰਾਜ ਵਿੱਚ ਰਾਜ ਕੇ ਕੰਧ ਨਾਲ ਕੰਧ ਹੀ ਹੈ, ਐ ਕੰਧ ਨਾਲ ਕੰਧ। ਹਾਂਜੀ, ਇੱਕ ਘਰ ਦਾ ਵਿੱਚ ਆ ਬਸ, ਉਹਨਾਂ ਦਾ ਘਰ ਵਿੱਕੀ ਦਾ ਇੱਧਰ ਬਾਹਰ ਆ, ਉਹਨਾਂ ਦਾ ਵਿੱਚ ਬਾਹਰ।